ਲੈ ਵੀ ਸੱਜਣੋ, ਅੱਜ ਨਾ ਫਿਰ ਲੇਲਾਂ ਵਾਲੇ ਕਾਲੇ ਮਿੱਤਰ ਕੋਲੇ ਪਹੁੰਚੇ ਆ। ਤੋਹਫੇ ਤਿੰਨ ਦਿਖਾ ਦਾਂਗੇ, ਦੋ ਤੋਕੜਾਂ ਗੱਬਣਾ ਤੇ ਇੱਕ ਪਹਿਲਣ ਕੱਟੀ ਚੈੱਕ ਪਾਸ। ਇਹ ਮੰਨ ਲਓ ਬਾਈ ਕਹਿੰਦਾ ਆਫਰ ਵਾਲਾ ਸਿਸਟਮ ਹੀ ਕਰਨਾ ਹੈ। ਬਹੁਤ ਕਮਾਲ ਦੀਆਂ ਝੋਟੀਆਂ ਨੇ, ਫੁੱਲ ਵਜਨ, ਫੁੱਲ ਕੱਦ ਤੇ ਚੰਗੇ ਰਿਕਾਰਡ ਵਾਲੀਆਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਬਾਕੀ ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਵਧੀਆ ਗੁਰੀ ਬਾਈ, ਕਿਰਪਾ ਹੈ ਪਾਤਸ਼ਾਹ ਦੀ।
ਚੜ੍ਹਦੀ ਕਲਾ, ਚਿਰ ਬਾਅਦ ਮਿਲਿਆ ਅੱਜ ਨਾ।
ਚਿਰ ਬਾਅਦ ਕੁਛ ਤਾਂ ਥੋੜ੍ਹਾ ਜਿਹਾ ਵਿਕੀ ਵੀ ਗਿਆ ਮਾਲ ਵੀ ਵੀਡੀਓ ਬੜੀ ਪਾਈਏ, ਫਿਰ ਉਦੋਂ ਬਾਅਦ ਮਿਸਤਰੀ ਮੁਸਤਰੀ ਚੱਲ ਪਿਆ, ਇੱਧਰ ਆਪਣਾ ਆਇਆ ਸਾਡੇ ਜਾ।
ਠੀਕ ਹੈ, ਆ ਸ਼ੈੱਡ ਬਣਾਦਾ ਹੈ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਠੀਕ ਹੈ ਗੱਲ, ਨੰਬਰ ਬੋਲ ਤੇਰਾ। ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ।
ਨੜਿਨਵੇਂ ਚਾਰ ਸੌ ਤਰਾਨਵੇਂ।
ਐਨ ਬੋਲ ਗੜਕੇ ਨਾ ਫਿਰ, ਕਿੱਥੋਂ ਸ਼ੁਰੂ ਕਰੀਏ?
ਗੜਕੇ ਨਾਲ ਹੁਣ ਗੜਕੇ ਨਾਲੇ ਬੋਲਿਆ ਕਰਾਂਗੇ, ਰੂਟੀਨ 'ਚ ਚੱਲਿਆ ਕਰਾਂਗੇ।
ਠੀਕ ਹੈ, ਕਿੱਥੋਂ ਸ਼ੁਰੂ ਕਰੀਏ?
ਹਾਂ, ਉਦੋਂ ਚੱਲ ਪਿਆ ਇੱਕ ਨੰਬਰ ਤੋਂ ਸਟਾਰਟਿੰਗ, ਤਿੰਨੇ ਤੋਕੜਾਂ ਗੱਬਣਾ ਨੇ, ਚੈੱਕ ਚੈੱਕ ਪਾਸ ਨੇ।
ਐ ਤੋਂ ਕਰੀਏ ਜਾਂ ਉਹ ਤੋਂ ਕਰੀਏ? ਠੀਕ ਆ, ਤੋਰ ਖੋਲ ਕੇ ਫਿਰ, ਤੋਰ ਖੋਲ ਕੇ ਇੱਕ ਨੰਬਰ ਵਾਲੀ ਝੋਟੀ ਤੇ ਮਾਰ ਗਰੀ ਕੈਮਰਾ। ਓਏ ਲੰਬੀ ਵੀ ਫੁੱਲ, ਵੱਡੀ ਵੀ ਫੁੱਲ, ਹਰੇਕ ਪੱਖ ਤੋਂ ਫੁੱਲੇ ਆ ਕੰਮ। ਜੈਡ ਬਲੈਕ ਨੇ ਦੋਨੇ ਤੋਕੜ ਗੱਬਣ ਝੋਟੀਆਂ। ਇੱਥੋਂ ਮਾਰਦੀ ਕੈਮਰਾ ਤੇ ਇੱਥੋਂ ਕਰਾ ਦੀ ਚੈੱਕ। ਕੀ ਗੱਲਬਾਤ ਆ ਕਾਲੇ, ਕਿਹੜਾ ਸੂਆ ਸੂੰਦੀ ਅੱਗੇ?
ਸੂਆ ਵੀਰੇ ਦੂਜਾ ਸੂਗੀ।
ਦੂਜਾ ਪਹਿਲਣ ਐਡੀ ਹੈ ਆ, ਬੜਾ ਲਿਆਂਦਾ ਸੱਪ ਭਾਲ ਕੇ ਕਿਧਰੋਂ ਹੈ।
ਹਾਂ, ਪਹਿਲਣ ਐਤਕੀ। ਹਾਂ, ਜਾਨਵਰ ਵਾਲੀ ਵਾਲੀ ਚੰਗੇ ਨੇ।
ਇਹਨੂੰ ਕਹਿ ਸਕਦੇ ਆ ਵੀ ਸੱਚਮੁੱਚ ਬੋਤੇ ਜਿੱਡੀ ਆ ਨਾ।
ਹਾਂ, ਕਿਸੇ ਪੱਖੋਂ।
ਹਾਂ, ਨਾਲ ਬਾਈ ਦੇ ਕੱਦ ਤੋਂ ਆਈਡੀਆ ਲਾ ਲਿਓ।
ਬਾਕੀ ਇੱਕ ਹੋਰ ਵੀ ਗੱਲ ਹੈ, ਕਿਸੇ ਕੋਲੇ ਵਧੀਆ ਟੈਲ ਵਾਲੇ ਕੋਲੇ ਬਾਗੀ, ਹਜੇ ਇਹਦਾ ਟਾਈਮ ਪੀਰੀਅਡ ਸੱਤ ਮਹੀਨੇ ਪਏ ਨੇ ਆਪਣੇ, ਤਿੰਨ ਤਿੰਨ ਦੀ ਹੋ ਗਈ, ਸਵਾ ਤਿੰਨ ਦੇ ਵਾਂਗੂ ਹੋ ਗਏ।
ਹਾਂਜੀ, ਕਿੰਨੇ ਟਾਈਮ ਦੀ ਗੱਭਣ ਹੈ? ਠੀਕ ਹੈ, ਚੈੱਕ ਪਾਸ
ਹਾਂ, ਚੈੱਕ ਪਾਸ ਹੈ, ਚੈੱਕ ਆਪਾਂ ਕਰਾ ਕੇ ਅਗਲਾ ਕਰਾ ਕੇ ਲੈ ਜੇ।
ਇੱਥੋਂ ਕਰਾ ਦਾਂਗੇ, ਇਤਰਾਜ਼ ਤਾਂ ਨਹੀਂ ਕੋਈ?
ਹਾਂ, ਕਰਾ ਦਾਂਗੇ ਬਾਈ ਆਪਾਂ। ਹੈ ਨਾ ਨਾ ਕੋਈ ਇਤਰਾਜ਼ ਨਹੀਂ, ਡਾਕਟਰ ਵੀ ਆਪਾਂ ਲਿਆ ਵੀ ਆਪਾਂ ਨੂੰ ਕੀ ਇਤਰਾਜ਼ ਹੈ, ਪੈਸੇ ਲਾਊਗਾ ਅਗਲਾ।
ਕੋਈ ਇਤਰਾਜ਼ ਨਹੀਂ। ਠੀਕ ਹੈ ਗੱਲ। ਦੁੱਧ ਕਿੰਨਾ?
ਦੁੱਧ ਸੱਤ ਲੀਟਰ ਹੈ, ਥੱਲੋਂ ਚਬਾਈ ਚ ਵੀ ਵਧੀਆ।
ਚਬਾਈ ਪੋਲੀ ਜਮਾ।
ਹਾਂ ਹਾਂ ਹਾਂ,
ਦੁੱਧ ਸੱਤ ਕਿਲੋ, ਤਿੰਨ ਮਹੀਨਿਆਂ ਤੋਂ ਉੱਤੇ ਹੋ ਗਈ, ਚੈੱਕ ਪਾਸ। ਤੇ ਤਾਜੀ ਨੇ ਕਿੰਨਾ ਪਾਤਾ ਫਿਰ?
ਤਾਜੀ ਯਾਰ ਕੱਢੀ ਗਈ ਹੈ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ।
ਇਹ ਲੇਟ ਹੋਈ ਆ ਗੱਭਣ।
ਹਾਂ, ਥੋੜਾ ਲੇਟ ਹੋਈ ਹੈ
ਇੱਥੇ ਇੱਥੇ ਰੋਕ ਲਈ ਘੁਮਾ ਕੇ, ਇਹ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਇੱਥੇ ਰੋਕ ਲਾ ਬਸ। ਇਹ ਇੱਥੋਂ ਮਾਰ ਦੀ ਗਹਿਰੀ ਕੈਮਰਾ। ਕੱਦ ਵੀ ਫੁੱਲ ਤੇ ਸਿੰਗੀ ਸੁੰਗੀ ਦਾ ਗੋਲ ਆ ਗਈ ਜਮਾ। ਇਹ ਮੰਨ ਲਓ ਯਾਰ ਵੀ ਦੂਜੇ ਤੀਜੇ ਸੂਏ ਵਾਲੀਆਂ ਝੋਟੀਆਂ ਜਿੱਡੀ ਝੋਟੀ ਆ, ਫੁੱਲ ਵੱਡੀਆਂ 'ਚ ਹੀ ਆ ਗਈ। ਕੋਈ ਵੀ ਭਰਾ ਛੋਟੀ ਮੰਨ ਕੇ ਨਾ ਆ ਜੇ ਵੀ ਛੋਟੀ ਆ ਇਹ, ਫੁੱਲ ਵੱਡੀ ਜੈਡ ਬਲੈਕ ਆ, ਥੱਲਿਓਂ ਓਕੇ ਦੀ ਰਿਪੋਰਟ ਬਿਲਕੁਲ।
ਛੋਟੀ।
ਚਬਾਈ ਬਾਈ ਕਹਿੰਦਾ ਸੌ ਦੀ ਸੌ। ਦੁੱਧ ਕਾਲੇ ਸੱਤ ਲੀਟਰ, ਡੰਗ ਦੋ ਡੰਗ ਚਵਾ ਦਿਆਂਗੇ, ਦੋਨੇ ਟਾਈਮ ਮਿਲਦੀ ਐ।
ਹਾਂ, ਜਿਵੇਂ ਮਰਜ਼ੀ ਚੋਵੇ ਅਗਲਾ। ਹਾਂ ਹਾਂ, ਬਾਕੀ ਨਾ ਪਹਾੜੇ ਵੀਰੇ ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ ਦੀ।
ਕਿਵੇਂ ਬੱਚੇ ਤੇ ਕਿਵੇਂ? ਅੱਛਾ, ਪਹਾੜੇ ਤੇ ਐ, ਟੀਕਾ ਟੂਕਾ ਤਾਂ ਨਹੀਂ ਮੰਗਦੀ?
ਹਾਂ, ਇੱਕ ਚੀਜ਼ ਹੈਗੀ ਨਾ, ਇੱਕ ਚੀਜ਼ ਹੈਗੀ ਹੈ, ਜਾ ਕੇ ਮਾੜਾ ਮੋਟਾ ਕਰਜੇ ਦੇਖ ਆਪਾਂ ਕਹਿ ਨਹੀਂ ਸਕਦੇ, ਕਈ ਵਾਰੀ ਆਨਲਾਈਨ ਮੰਗਾਵੇ ਬੰਦਾ।
ਹਾਂਜੀ, ਠੀਕ ਆ ਗੱਲ। ਉਹ ਗਰੀ ਕੱਦ ਦਿਖਾਈ ਇੱਥੋਂ ਓਏ, ਬਾਹਲੀ ਵੱਡੀ ਆ, ਬਾਹਲੀ ਵੱਡੀ ਆ, ਫੁੱਲ ਵੱਡੀਆਂ ਜੀ ਆ ਨਾ।
ਹਾਂ, ਵੱਡੀ ਹੈ ਝੋਟੀ।
ਵੀ ਅੱਜ ਆਪਣੇ ਕੋਲ ਪਹਾੜੇ ਤੇ ਸੱਤ ਲੀਟਰ ਹਾਜ਼ਰ ਹੈ ਦੋਨੇ ਡੰਗ।
ਹਾਂ ਹਾਂ ਹਾਂ,
ਤਾਜੀ ਨੇ ਪਾਇਆ ਬਾਈ ਕਹਿੰਦਾ ਪੰਦਰਾਂ ਕਿਲੋ, ਪਹਿਲਣ ਆ ਗਈ।
ਥੋੜਾ ਜਿਹਾ ਟਾਈਮ ਵੱਧ ਲੈ ਗਈ, ਪਤਾ ਕੀ ਹੈ, ਗੱਭਣ ਲੇਟ ਹੋਈ ਹੈ ਨਾ ਝੋਟੀ। ਕਈ ਵਾਰੀ ਇਹ ਹੋਵੇ ਅਗਲਾ ਕਹਿੰਦਾ ਯਾਰ ਤਿੰਨ ਮਹੀਨੇ ਦੀ ਗੱਭਣ ਹੈ, ਤੂੰ ਪੰਦਰਾਂ ਕਿਲੋ ਕਹਿੰਦਾ, ਹੁਣ ਫਿਰ ਇੰਨਾ ਕੁ ਇਹ ਚੀਜ਼ ਹੈਗੀ ਹੈ ਨਾ।
ਹਾਂ, ਇੱਕ ਲੇਟ ਹੋਈ ਆ।
ਹਾਂ, ਲੇਟ ਹੋਈ ਹੈ।
ਆ ਘੋੜੀ ਜਿੱਡੀ ਆਉਂਦਾ ਨਾ ਆ, ਹੈ ਫੁੱਲ ਵੱਡੀ ਬਾਈ।
ਹਾਂ ਹੈ ਵੱਡੀ ਬੁੱਢੀ ਬਹੁਤ ਹੈ।
ਕਿੰਨੇ ਪੈਸੇ ਕਾਲੇ ਜਮੀ?
ਇਹਦਾ ਜਮੀ ਯਾਰ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਲੈ ਲਾਂਗੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ, ਪੰਦਰਾਂ। ਐਹੀਆਂ ਝੋਟੀਆਂ ਡੇਢ ਡੇਢ ਮੰਗਦੇ ਨੇ ਹੁਣ ਹੁਣ ਵੀ।
ਸੂਣ ਵੇਲੇ ਕਰ ਦੂ ਡਬਲ?
ਯਾਰ ਕਰੂਗੀ ਡਬਲ, ਇਹ ਝੋਟੀਆਂ ਡਬਲ ਕਰੇ ਫਿਰ ਤਾਂ ਕੀ ਹੈ ਯਾਰ।
ਹੈ ਹਾਂ ਵੀ ਦੋ।
ਸਮਾਂ ਵੀ ਸਮਾਂ ਐਤਕੀ ਮੁੜਦਾ ਨਹੀਂ ਹੈਗਾ ਵਾਪਸ।
ਠੀਕ ਹੈ, ਲੰਘਿਆ ਵੇਲਾ ਨਹੀਂ ਮੁੜਦਾ ਹੈ।
ਮਾੜਾ ਮੋਟਾ ਤਾਂ ਉੱਨੀ ਇੱਕੀ ਦਾ, ਹਾਂ ਨਹੀਂ ਉੱਨੀ ਇੱਕੀ ਦਾ ਫਰਕ ਤਾਂ ਪੈ ਜੇ ਕਈ ਵਾਰੀ ਨਾ, ਪਤਾ ਕੀ ਹੈ, ਅੱਗੇ ਬਾਹਲੇ ਬੰਦੇ ਵੀ ਯਾਰ ਥੋੜਾ ਮੰਦਾ ਆਊਗਾ, ਉਹ ਕੰਮ ਤਾਂ ਨਹੀਂ ਹੈਗਾ ਵੀ ਜਮੀ ਦੋ ਵਾਲੀ ਲੱਖ ਜੇ ਰਹਿ ਜੂਗੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਆ। ਤੇ ਗਰੀ ਆਏ ਤੇ ਮਾਰੋ ਇਹਦਾ ਰੰਗ ਰੁੰਗ ਦਿਖਾ ਯਾਰ, ਬੜਾ ਚੰਗਾ। ਤੇ ਚੜਾਈ ਦਿਖਾਈ ਆ ਕੇ ਇੱਥੋਂ, ਚੜਾਈ ਕਿੰਨੀ ਆ ਯਾਰ ਝੋਟੀ ਦੀ, ਫੁੱਲ ਚੜਾਈ ਚ ਆ ਗਈ, ਜੈਡ ਬਲੈਕ ਰੰਗ, ਮੈਂ ਕਹੂੰਗਾ ਵੀ ਉਹਦੇ ਨਾਲੋਂ ਵੀ ਜ਼ਿਆਦਾ ਗਹਿਰਾ ਹਨਾ, ਜੈਡ ਬਲੈਕ ਜਮਾਂ ਹੀ।
ਇੱਕ ਚੀਜ਼ ਇਹਦੀ ਹੋਰ ਦਿਖਾ ਕੋਈ, ਝੋਲੀ ਦਿਖਾ ਥੱਲੋਂ ਇਹਦੀ, ਬਟਨ ਵਾਲਾ ਦੇਖੀ।
ਇੱਥੋਂ ਦਿਖਾ ਦੇ, ਆ ਇੱਥੋਂ ਦਿਖਾ ਦੇ ਗੈਰੀ ਓਏ, ਪੰਡ ਲੇਵੇ ਦੀ ਲਾ ਦੂ।
ਹਾਂ ਇੱਕ ਇੱਕ ਇਹਦਾ, ਹਾਂ ਇੱਕ ਇਹਦਾ ਹੋਰ ਦੇਖ, ਜਿਹੜੇ ਮੈਂ ਅੱਜ ਆਪਾਂ ਵੇਚਾਂਗੇ ਤਿੰਨ ਮਹੀਨਿਆਂ ਬਾਅਦ ਇਹ ਐ ਲੱਗਦਾ ਡਬਲ ਵਾਲਾ ਕੰਮ ਹੈ, ਆਪਾਂ ਨਹੀਂ ਰੱਖ ਸਕਦੇ।
ਆਸਲ ਮੱਝ ਨਹੀਂ ਕਹਿੰਦੇ ਯਾਰ ਹਨਾ, ਆਸਲ ਮੱਝ ਆ ਜਮਾ। ਠੀਕ ਹੈ, ਤਿੰਨੇ ਮਹੀਨਿਆਂ 'ਚ ਆ ਹੋਈ।
ਤਿੰਨ ਸੱਤ ਮਹੀਨੇ ਦੀ ਹੋ ਗਈ ਬਾਈ।
ਸਾਈਡ ਨੂੰ ਇੱਥੋਂ ਗੈਰੀ ਫੇਸ ਤੇ ਮਾਰਦੇ, ਫੇਸ ਤੋਂ ਮਾਰ ਕੇ ਪਛਾਣ ਵਾਲੇ ਪਾਸੇ ਮਾਰਦੇ ਕੈਮਰਾ ਯਾਰ। ਚਮਕ ਚਮਕ ਸਾਮੀ ਸੁਮੀ ਯਾਰ, ਕਿਸੇ ਸੱਜਣ ਨੇ ਬਾਹਲੇ ਸ਼ੌਂਕ ਨਾਲ ਸਾਂਭੀ ਹੋਈ ਆ ਨਾ।
ਮਹਾ ਬਾਈ ਐਨ ਬੰਦੇ ਨੇ ਕੋਈ ਮਜਬੂਰੀ ਕਰਕੇ ਵੇਚੀ ਹੈ ਝੋਟੀ, ਐਨ ਜਮੀ ਠੰਡੀ ਸੀ ਲੈ ਨਹੀਂ ਦੇਖ ਲੈ, ਕੋਈ ਨਾ ਕੋਈ ਚੱਕਰ ਨਹੀਂ, ਮਹਾ ਜਮੀ ਨਹੀਂ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲੈ ਆਪਾਂ ਤੋੜ ਕੇ ਮਾੜਾ ਦਿਖਾ ਦੇ ਇਹਨੂੰ ਹਨਾ।
ਸੁਭਾਅ ਦੀ ਕਿਵੇਂ ਆ? ਗਰਮ ਤਾਂ ਨਹੀਂ? ਮਾਰਨ ਮੂਰਨ ਵਾਲਾ ਸੀਨ ਤਾਂ ਨਹੀਂ ਕੋਈ? ਆ ਜਮੀ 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 ਠੰਡੀ ਗੈਰੀ ਓਏ। ਹਾਂ ਜਮੀ ਠੰਡੀ ਆ, ਲੈ ਖੋਲ ਜਮੀ ਸੁਭਾਅ ਦੀ। ਸਿੰਗ ਜਮੀ ਬੰਦ ਆ ਗਿਆ ਨਾ। ਆ ਗਈ ਜੈਡ ਬਲੈਕ। ਕਿੰਨੇ ਮਹੀਨਿਆਂ ਦੀ ਗੱਭਣ?
ਸੱਤ ਦੀ ਹੋ ਗਈ ਬਾਈ, ਤਿੰਨੇ ਮਹੀਨੇ ਸਮਾਈ ਹੈਗੀ।
ਪੂਰੇ ਸੱਤ ਦੀ, ਪੂਰੇ ਸੱਤ ਦੀ ਗੱਭਣ, ਚੈੱਕ ਪਾਸ, ਤਿੰਨੇ ਮਹੀਨੇ ਸਾਹਮਣੇ ਆ।
ਹਾਂ
ਬਾਈ ਕਹਿੰਦਾ ਉਹੀ ਗੱਲ ਆ ਵੀ
ਯਾਰ ਕੋਈ ਬੈਂਕ ਨਹੀਂ ਡਬਲ ਕਰਦਾ ਜਿੰਨੇ ਤਿੰਨ ਮਹੀਨਿਆਂ ਚ।
ਉਹ ਇਹ ਤਾਂ ਅੱਜ ਵੀ ਘਰੇ ਖੜੀ ਜਜੂ ਜੀ ਦੇ ਬਾਗੀ ਹੈ ਨਾ, ਅੱਜ ਵੀ ਰੰਗ ਲਾ ਦੂਗੀ।
ਹਾਂ ਹਾਂ ਹਾਂ
ਜਿੱਦਾਂ ਦੀ ਬਾਡੀ ਦੀ ਬਣਤਰ ਆ ਯਾਰ, ਜਿੱਦਾਂ ਦੀ ਨਾ ਕਹਿ ਲਈਏ ਝੋਟੀ ਦੀ ਡੀਲ ਡੋਲ ਆ ਗਈ ਉੱਤੋਂ, ਤੇ ਥਣ ਐਨ ਰੱਖੂ ਕੱਲਾ ਕੱਲਾ ਹਨਾ।
ਹੂੰ
ਇੱਥੋਂ ਦਿਖਾ ਦੀ ਗੈਰੀ ਪਛਾਣ ਵਾਲੇ ਪੱਖ, ਇੱਥੇ ਰੋਕ ਲਈ ਕਾਲੇ, ਐਂ ਘੁਮਾ ਕੇ ਫੇਸ ਕਰਦੀ ਉਰਲੇ ਬੰਨੇ। ਰੋਕ ਲਾ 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 ਰੋਕ ਲਾ, ਇੱਥੋਂ ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ।
ਖੜ ਜਾ ਥੋੜ੍ਹਾ
ਸੱਤਾਂ ਦੀ ਚੈੱਕ ਪਾਸ ਆ ਗਈ। ਬਾਈ ਕਹਿੰਦਾ ਵਜਨ ਬਾਹਲਾ ਯਾਰ ਹਨਾ, ਵਜਨ ਤਾਂ ਦੋ ਮੱਝਾਂ ਜਿੰਨਾ ਹੋਊਗਾ।
ਵੱਡੀ
ਦੁੱਧ ਤਾਂ ਨਹੀਂ ਦਿੰਦੀ ਹੁਣ?
ਨਾ ਹੁਣ ਨਹੀਂ ਵੀਰੇ, ਡਰਾ ਕਰੀ।
ਡਰਾਈ ਤੇ ਚਵਾਈ ਚਬੂਈ ਦੀ ਗਾਰੰਟੀ ਰਹੂਗੀ?
ਹਾਂ ਚਵਾਈ ਦੀ ਗਾਰੰਟੀ ਹੋ ਗਈ, ਜਮੀ ਰੂਮ ਵਰਗਾ ਚੋਣਾ ਐਨ, ਉਹ ਸਾਰੇ ਚੀਜ਼ਾਂ ਦੀ ਗਾਰੰਟੀ ਹੈ, ਆਪਾਂ ਚੈੱਕ ਕਰਕੇ ਲਿਆ ਥੱਲੋਂ।
ਥਣ ਵੱਧ ਘੱਟ ਛੱਡ ਲਾ, ਛਿੱਟਾ ਟੈਟ ਫੈਟ ਹੈ। ਠੀਕ ਹੈ, ਚੇਪਾ ਲਾ ਕੇ ਲਿਆਂਦੀ ਐ।
ਹਾਂ ਐਨ ਵੀਰੇ ਐਨ,
ਮੈਂ ਕਹੂੰਗਾ ਵੀ ਜਿਹੜਾ ਭਰਾ ਆਊਗਾ, ਇੱਕ ਤਾਂ ਡਾਕਟਰ ਲਿਆਵੇ ਆਪਦੀ ਚੈੱਕ ਪਾਸ ਕਰਾ ਲੇ, ਇੱਕ ਬਾਈ ਦੇ ਘਰੇ ਚੇਪਾ ਲਾ ਕੇ ਲੈ ਜੇ ਯਾਰ।
ਹਾਂ ਚੈੱਕ ਕਰਾ ਲੈ, ਚੇਪਾ ਲਾ ਕੇ ਲੈ ਜੇ।
ਕੱਲ ਨੂੰ ਲਾਂਬੇ ਵਾਲਾ ਕੰਮ ਨਹੀਂ ਰਹਿੰਦਾ ਕਿਸੇ ਵੀ ਪੱਖ ਤੋਂ ਨਾ।
ਹਾਂ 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 ਤਸੱਲੀ ਕਰਕੇ ਲੈ ਜੇ।
ਚਾਹੇ ਬੰਦੇ ਲਿਆਵੇ ਦੋ ਨਾਲ ਕਾਰੀਗਰ, ਕੋਈ ਚੱਕਰ ਤਾਂ ਨਹੀਂ, ਕੋਈ ਇਤਰਾਜ਼ ਨਹੀਂ।
ਲਿਆਵੇ ਵੀਰੇ, ਆਪਾਂ ਨੂੰ ਕੀ ਇਤਰਾਜ਼ ਹੈ, ਕੋਈ ਚੱਕਰ ਨਹੀਂ ਹੈਗਾ, ਕੋਈ ਇਤਰਾਜ਼ ਨਹੀਂ ਹੈਗਾ, ਐਨ ਚੈੱਕ ਕਰਕੇ ਲੈ ਜੇ।
ਕਿੰਨਾ ਦੁੱਧ ਪਾਇਆ ਹੋਇਆ ਤਾਜੀ ਨੇ?
ਦੁੱਧ ਵੀਰੇ ਨੇ ਚੌਦਾਂ ਸਾਢੇ ਚੌਦਾਂ ਕਿਲੋ ਪਾਈ ਗਈ ਹੈ।
ਠੀਕ ਹੈ ਗੱਲ।
ਹਾਂ
ਇੱਕ ਗੱਲ ਦੱਸਦਾ ਨਾ, ਜੇ ਹੋਰ ਕਿਸੇ ਸੱਜਣ ਕੋਲੇ ਹੁੰਦੇ ਨੇ ਦੁੱਧ ਹੀ ਸਤਾਰਾਂ ਅਠਾਰਾਂ ਕਹਿਣਾ, ਤੇ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਹੈ।
ਬਾਈ ਪਤਾ ਕੀ ਹੈ, ਉਹਦਾ ਕੀ ਫਾਇਦਾ ਲੱਗਿਆ ਆਪਾਂ ਨੇ ਕੱਲ ਨੂੰ ਵਾਲੇ।
ਠੀਕ ਹੈ,
ਹਾਂ ਦੁੱਧ ਅਗਲੇ ਸੂਏ ਹੋਰ ਵਧਣਾ ਝੋਟੀ ਨੇ।
ਸਿੰਘ ਬੰਦ ਆ ਨਾ।
ਹਾਂ ਦੂਜਾ ਵੀਰੇ।
ਕਿਹੜਾ ਸੂਆ ਸੂੰਦੀ ਹੈ? ਦੂਜਾ ਸੂਆ।
ਹਾਂ
ਵਜਨ ਬਹੁਤ ਆ ਯਾਰ ਹਨਾ।
ਹਾਂ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਲਵਾਂਗੇ, ਇੱਕ ਪੰਦਰਾਂ।
ਕਿੰਨੇ ਪੈਸੇ ਜਮੇ? ਉਹਦਾ ਇੱਕ ਪੰਦਰਾਂ, ਇਹ ਮੇਰਾ ਖਿਆਲ ਹੈ ਦੋ ਪੈਂ ਦੋ ਪੈਂਤੀ ਹੋ ਗਿਆ।
ਜੇ ਜੋੜਾ ਜੇ ਹਾਂ ਜੇ ਜੋੜਾ ਜਾਂਦਾ ਹੋਇਆ ਤਾਂ ਆਪਾਂ ਮਾਨਤਾਨ ਕਰ ਦਾਂਗੇ, ਪਹੁੰਚ ਕਰਾਣੀ ਹੈ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਹੂੰ ਕਿੰਨਾ ਕਰ ਦਾਂਗੇ ਜੋੜੇ 'ਚ? ਤੂੰ ਜੋੜੇ 'ਚ ਪੈਸਿਆਂ ਦੀ ਨਿਬੇੜ ਦੇ ਯਾਰ, ਆਪੇ ਲੈ ਜੂ ਅਗਲਾ ਜਮੀ।
ਅੱਛਾ ਜੋੜੇ ਦਾ ਯਾਰ ਆਪਾਂ ਦੋ ਪੈਂਤੀ ਬਣਦਾ, ਦੋ ਤੀਹ ਲੈ ਲਾਂਗੇ।
ਦੋ ਤੀਹ ਲੈ ਲਾਂਗੇ ਦੋਨਾਂ ਦਾ।
ਹਾਂ ਬਸ ਇਦੋਂ ਉੱਪਰ ਦੀ ਸੌ ਦਾ ਨੋਟ ਦੀ ਗੁੰਜਾਇਸ਼ ਨਹੀਂ ਰੱਖਾਂਗੇ।
ਠੀਕ ਹੈ ਗੱਲ ਆ।
ਹਾਂ
ਇਹਦੇ ਉੱਤੋਂ ਦੀ ਬਾਈ ਕਹਿੰਦਾ ਗੁੰਜਾਇਸ਼ ਹੈ ਨਹੀਂ, ਪਰ ਯਾਰ ਝੋਟੀ।
ਫਿਰ ਆਪਾਂ ਬਾਈ ਇੱਕ ਹੋਰ ਦੇਖ, ਤੂੰ ਇੱਕ ਦੇਖ, ਤਿੰਨ ਮਹੀਨੇ ਨੂੰ ਉਹੀ ਗੱਲ ਫੇਰ ਆ ਗਈ, ਤਿੰਨ ਮਹੀਨੇ ਸਮਾਈ ਕਿੰਨੀ ਕੁ ਹੁੰਦੀ ਹੈ, ਤਿੰਨ ਮਹੀਨੇ ਨੂੰ ਕਿਹੜਾ ਦੇ ਦੂਗਾ
ਹਾਂਜੀ ਠੀਕ ਹੈ ਗੱਲ।
ਠੀਕ ਹੈ ਗੱਲ, ਉਹੀ ਗੱਲ ਆ ਵੀ ਜੇ ਬਾਹਲਾ ਨਹੀਂ ਤਿੰਨ ਮਹੀਨਿਆਂ 'ਚ, ਜੇ ਬਾਹਲਾ ਜ਼ਿਆਦਾ ਨਹੀਂ ਵੀ ਸੱਤਰ ਅੱਸੀ ਤਾਂ ਪੋਲੇ ਹੱਥ ਨਾਲ ਪਾ ਲੂਗੀ, ਦੋ ਵਾਲਾ ਕੇਸ ਤਾਂ ਹੋਏ ਜਾਊ।
ਹੈ। ਹਾਂ, ਜਿਵੇਂ ਮਰਜ਼ੀ ਬਾਈ ਯਾਰ। ਹਾਂ, ਬਾਕੀ ਬਣਦੀ ਬਹੁਤ ਆ ਥੱਲੋਂ।
ਬਾਕੀ ਜਿਹੜੇ ਸੱਜਣ ਨੇ ਲੈਣੀ ਆ ਉਹਨੇ ਲੈਣੀ ਆ ਬਾਈ ਆਪਦੀ ਜੱਜਮੈਂਟ ਨਾਲ, ਕਿਉਂਕਿ ਆਪਾਂ ਪਸ਼ੂ ਦੀ ਕੁਆਲਿਟੀ ਦੱਸਾਂਗੇ ਵੀ ਇੱਥੋਂ ਚੰਗੀ ਆ ਗਈ, ਇੱਥੋਂ ਚੰਗੀ ਆ ਗਈ।
ਹਾਂ ਹੂੰ
ਜਿਵੇਂ ਪੂੰਜੜ ਤੋਂ ਭਰਾ ਸ਼ੌਕੀਨ ਹੁੰਦੇ ਆ ਜੈਡ ਬਲੈਕ ਲੈਣ ਦੇ, ਤੇ ਬਾਕੀ ਝੋਲੀ ਬਹੁਤ ਰੱਖਦੇ ਆ ਯਾਰ ਥੱਲੇ।
ਬਾਕੀ ਯਾਰ ਇੱਕ ਹੋਰ ਹੈ, ਪਤਾ ਕੀ ਹੈ ਗੁਰੀ? ਹਾਂ, ਸਭ ਤੋਂ ਵੱਡੀ ਗੱਲ ਝੋਲੀ ਤੇ ਡਿਪੈਂਡ ਹੁੰਦਾ ਇਹ ਤੋਕੜ ਗੱਬਣ ਦਾ।
ਹਾਂ, ਕਿਉਂਕਿ ਜਿਹਦੇ ਥੱਲੇ ਕੁਝ ਹੋਊਗਾ ਉਹੀ ਬਣੂਗੀ।
ਹਾਂ ਹਾਂ,
ਹੁਣ ਜਿਹੜੀ ਥੱਲੇ ਝੋਲੀ ਨਹੀਂ ਹੋਊਗੀ ਉਹ ਕਿੱਥੋਂ ਬਣੂਗੀ ਭਲਾ।
ਪਰੂ ਕਿਵੇਂ? ਹਾਂ ਹੂੰ
ਤੇ ਇਹ ਜੋੜਾ ਬਾਈ ਕਹਿੰਦਾ ਦੇ ਦਾਂਗੇ ਦੋ ਲੱਖ ਤੇ ਤੀਹ ਹਜ਼ਾਰ ਦਾ। ਤੇ ਹੁਣ ਗਾੜੀ ਮਾਰਦੇ ਆਹ ਕੱਟੀ ਦੇ ਕੈਮਰਾ ਓਏ, ਇਹ ਵੀ ਚਗਾਲਾ ਕਰੀ ਜਾਂਦੇ, ਲੰਬੀ ਬਹੁਤ ਆ ਹਨਾ, ਲੰਬੀ ਫੁੱਲ ਆ ਗਈ।
ਹੂੰ
ਇਹ ਦੰਦਾਂ 'ਚ ਕਿਵੇਂ ਰਹੂ ਕਾਲੇ?
ਦੁੱਗੀ ਹੈ ਵੀਰੇ, ਹਲੇ ਤਿੰਨ ਮਹੀਨੇ ਦੀ ਚੈੱਕ ਹੋ ਗਈ। ਅੱਜ ਅਠਾਰਾਂ ਤਰੀਕ ਹੈ, ਅਠਾਰਾਂ ਜਨਵਰੀ ਨੂੰ ਟੀਕਾ ਭਰਾਇਆ ਤੀ, ਪੂਰੇ ਤਿੰਨ ਦੀ ਹੋ ਗਈ ਅੱਜ ਇਹ ਚੈੱਕ ਪਾਸ।
ਠੀਕ ਹੈ, ਅੱਜ ਤਿੰਨ ਦੀ ਚੈੱਕ ਪਾਸ।
ਇਹ
ਠੀਕ ਹੈ, ਦੰਦਾਂ 'ਚ ਦੋ ਦੰਦ ਹੈ।
ਹਾਂ, ਦੰਦਾਂ ਦੁੱਗੀ ਹੋਇਆ
ਠੀਕ ਹੈ ਗੱਲ, ਤੋਰ ਖੋਲ ਕੇ ਇਹਨੂੰ ਵੀ। ਦੰਦਾਂ 'ਚ ਆ ਗਈ ਦੋ ਦੰਦ ਤੇ ਗੱਬਣ ਚੈੱਕ ਪਾਸ ਪੂਰੇ ਤਿੰਨ ਦੀ।
ਚੈੱਕ ਚੈੱਕ। ਹਾਂ ਵੀਰੇ, ਹਾਂ,
ਚੌਥਾ ਬਾਈ ਕਹਿੰਦਾ ਅੱਜ ਇਹਨੂੰ ਲੱਗ ਗਿਆ, ਅੱਜ ਤੋਂ ਮੰਨ ਲਓ ਕੱਲ ਤੋਂ ਮੰਨ ਲਓ ਹਨਾ ਵੀ ਚੌਥਾ ਮਹੀਨਾ ਲੱਗ ਜੂ।
ਕੋਹੀਨੂਰ ਦਾ ਟੀਕਾ ਭਰਾ ਹੈ ਤੇ ਇਹਦੇ ਕੋਲੇ, ਆਪਣੇ ਕੋਲੇ ਹੈਗਾ ਸਾਰਾ ਕੁਝ ਉਹ।
ਕੋਹੀਨੂਰ ਦਾ ਸਟਰਾ ਹੈਗਾ, ਉਹ ਵਜਨ ਚੰਗਾ ਨਾ, ਚੌੜੀ ਚੂੜੀ ਫੁੱਲ ਆ ਗਈ।
ਹਾਂ ਹਾਂ
ਕਿੰਨੇ ਕੁ ਦੁੱਧ ਵਾਲੀ ਮੱਝ ਦੀ ਆ ਕੁਛ ਇਹ?
ਵੀਰੇ, ਇਹ ਬਾਈ ਕਿਲੋ ਦੁੱਧ ਦਿੱਤਾ ਕਿ ਇਹਦੇ ਆਪਾਂ ਨੇ ਛੋਟੀ ਕੱਟੀ ਪਾਈ ਦੀ ਆਪਣੇ ਕੋਲੇ ਨਾ, ਕਈ ਵਾਰੀ ਬਾਹਲੇ ਮਿੱਤਰ ਸੱਜਣਾ ਦੇਖੀ ਵੀ ਹੋਣੀ ਛੋਟੀ ਜਿਹੀ, ਕਿਉਂ ਫਿਰ।
ਆਹ ਤਕਰੀਬਨ ਵੀਡੀਓ 'ਚ ਖੜੀ ਹੁੰਦੀ ਸੀ ਸਾਈਡ ਤੇ।
ਹਾਂ, ਵੀਡੀਓ 'ਚ ਖੜੀ ਹੁੰਦੀ ਸੀ। ਹਾਂ, ਮੰਗੀ ਵੀ ਉਹਦੇ ਬਹੁਤ ਨੇ ਮੰਗੀ।
ਠੀਕ ਹੈ, ਠੀਕ ਹੈ।
ਹਾਂ,
ਥਣ ਸਿੰਗਲ ਚਾਰ ਹੀ ਨੇ।
ਸਿੰਗਲ ਚਾਰ ਨੇ ਥਣ, ਮੈਨ ਮੋਟਾ ਜੜ ਚੋਂ ਵਧੀਆ
ਠੀਕ ਹੈ, ਤੇ ਕੱਦ ਵੀ ਸੋਹਣਾ ਕਰ ਜੂ। ਤੇ ਮੇਨ ਗੱਲ ਆ ਜਿਹੜੀ ਉੱਤੋਂ ਚੌੜੀ ਬਹੁਤ ਆ ਹਨਾ।
ਕਰੂਗੀ ਵੀਰੇ ਹਲ ਤਾਂ, ਹਲੇ ਦਾ ਬੱਚਾ। ਹਾਂ ਹੂੰ ਹਾਂ
ਹਾਂ, ਚੌੜੀ ਜਿਵੇਂ ਉਹ ਦੋ ਨੰਬਰ ਵਾਲੀ ਮੱਝ ਦਿਖਾਈ ਆ ਉਦਾਂ ਦੀ ਚੜਾਈ ਰੱਖਦੀ ਆ। ਚੈੱਕ ਪਾਸ ਆ ਗਈ ਕੋਹੀਨੂਰ ਤੋਂ ਆ, ਸੀਮਨ ਟੌਪ ਦਾ ਲੱਗਿਆ ਅੱਗੇ।
ਹਾਂ ਵੀਰੇ,
ਤੇ ਕੀ ਰੇਟ ਰਹਿਣਾ ਕਾਲੇ ਇਹਦਾ ਅੱਜ ਵਾਲਾ?
ਇਹਦਾ ਅੱਜ ਯਾਰ ਆਪਾਂ ਨੱਬੇ ਹਜ਼ਾਰ ਦੀ ਕੱਟੀ ਦੇ ਦਾਂਗੇ।
ਨੱਬੇ ਦੀ ਚੈੱਕ ਪਾਸ ਕਰਾ ਦਾਂਗੇ, ਤਿੰਨਾਂ 'ਚ ਹੀ ਪਾ ਦਾਂਗੇ ਜੇ ਕਿਸੇ ਨੇ ਤਿੰਨੀ ਲੈਣੀਆਂ ਹੋਈਆਂ।
ਹਾਂ, ਐਨ ਤਿੰਨੇ ਇਹ ਚੋਂ ਤਾਂ ਨਹੀਂ ਕੁਛ ਹੈਗਾ ਇੱਧਰ ਉੱਧਰ ਕਰਦੇ, ਇਹਦਾ ਆਪਾਂ ਨੇ ਜਿਵੇਂ ਫਿਕਸ ਰੇਟ ਰੱਖਿਆ।
ਠੀਕ ਹੈ ਗੱਲ,
ਇਹ ਤਾਂ ਐਂ ਵੀ ਗੁਰੀ ਜੇ ਤਾਂ ਕੋਈ ਕਿਤੇ ਇਹਦੇ ਅਣਜਲ ਹੋਇਆ, ਕਿਸੇ ਜਾਣੀ ਹੋਈ ਤਾਂ ਠੀਕ ਹੈ, ਨਹੀਂ ਆਪਾਂ ਇੱਕ ਵੀਡੀਓ 'ਚ ਐਂ ਦਿਖਾ ਦੀ ਵੀ ਚੱਲ ਕੋਈ ਗੱਲ ਨਹੀਂ, ਦੋ ਨਾ ਕੀ ਦਿਖਾਵਾਂਗੇ, ਤਿੰਨ ਦਿਖਾ ਦਿੰਦੇ ਆ, ਨਹੀਂ ਖੜੀ ਆ ਫਿਰ ਆਪਣੀ।
ਠੀਕ ਹੈ, ਨਹੀਂ ਫਿਰ ਖੜੀ ਆ। ਠੀਕ ਹੈ ਗੱਲ, ਨੰਬਰ ਬੋਲ ਤੇਰਾ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਤੇ ਗੈਰੀ ਮਾਰਦੇ ਕੈਮਰਾ, ਕਰਦੇ ਇਹਦਾ ਸ਼ੌਂਕ ਪੂਰਾ।
ਇੱਕ ਚਾਰ ਝੋਟੀਆਂ ਤਾਜ਼ੀਆਂ ਵੀ ਨੇ, ਮਾੜਾ ਉਧਰ ਮਾਰ ਦੇ। ਨਹੀਂ, ਸ਼ੌਂਕੀ ਚੰਗੀਆਂ ਝੋਟੀਆਂ ਨੇ, ਜੇ ਕਈ ਵਾਰ ਨਾ ਚੱਲ ਕੋਈ ਵੀਡੀਓ 'ਚ ਆਪਾਂ ਨੇ ਵੀਡੀਓ 'ਚ ਆਪਾਂ ਨੇ ਤਾਂ ਨਹੀਂ ਦਿਖਾਈਆਂ, ਮੈਂ ਕਿਹਾ ਚੱਲ ਬਾਹਲਾ ਮਾਲ ਜਾ ਹੋ ਜਾਊਗਾ ਕੁਛ ਐ ਚ, ਜੇ ਕੋਈ ਮੇਰੀ ਤਾਜ਼ੀ ਵਾਲਾ ਕੋਈ ਹੋਏ ਮਿੱਤਰ ਬੇਲੀ ਆ ਜੇ।
ਤਿੰਨ ਤੋਂ ਚਾਰ ਖੜੀਆਂ ਨੇ ਤਾਜ਼ੀਆਂ। ਠੀਕ ਹੈ ਗੱਲ, ਖੜੇ ਉਹੀ ਗੱਲ ਆ ਵੀ ਖੜੇ ਸਾਰੇ ਸੱਪ ਹੀ ਨੇ ਨਾ, ਖੜੇ ਸਾਰੇ ਸੱਪ ਹੀ ਨੇ।
ਹਾਂ ਹਾਂ।
ਨੇ ਕਮਾਲ ਦੀਆਂ ਝੋਟੀਆਂ ਇੱਕ ਤੋਂ ਇੱਕ, ਚਾਰ ਤਾਜ਼ੀਆਂ ਤਿਆਰੀ ਕਰਕੇ ਆਉਣਗੀਆਂ ਦੁੱਧ ਵਾਲੀ। ਤੇ ਬਾਕੀ ਜੇ ਕਿਸੇ ਸੱਜਣ ਨੇ ਅੱਜ ਲੈਣੀਆਂ ਨੇ ਅੱਜ ਵੀ ਕਰ ਲਿਓ ਸੰਪਰਕ। ਤੇ ਬਾਕੀ ਮੇਨ ਵੀਡੀਓ ਰਹੂਗੀ ਤੋਕੜ ਗੱਬਣ ਪਸ਼ੂਆਂ ਦੀ। ਪਿੰਡ ਬਾਈ ਦਾ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ ਹਰਿਆਣਾ। ਸੱਜਣ ਤਕਰੀਬਨ ਬਾਈ ਨੂੰ ਜਾਣਦੇ ਆ, ਨੰਬਰ ਬਾਈ ਦਾ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।